ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਇੱਕ ਰੀਪਰ, ਦੋ Tractor ਲੈ ਕੇ ਆਏ ਹਾਂ ਜੀ Sale ਕਰਨ ਲਈ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਕੋਈ ਇੱਦਾਂ ਦੀ ਐਡ ਕਰਵਾਉਣੀ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਤੁਸੀਂ ਫ੍ਰੀ ਵਿੱਚ ਐਡ ਲਵਾ ਸਕਦੇ ਹੋ। ਪਹਿਲਾਂ ਰੀਪਰ ਦੀ ਗੱਲ ਕਰਦੇ ਹਾਂ। ਮੋਬਾਈਲ ਨੰਬਰ ਹੈਗਾ ਜੀ ਬਾਈ ਦਾ ਉਨਾਸੀ ਅੱਠ ਸੌ ਤਰੇਹਠ ਛਿਆਲੀ ਚਾਰ ਸੌ ਪੰਜ, ਉਨਾਸੀ ਅੱਠ ਸੌ ਤਰੇਹਠ ਛਿਆਲੀ ਚਾਰ ਸੌ ਪੰਜ ਬਾਈ ਦਾ ਮੋਬਾਈਲ ਨੰਬਰ ਆ। ਜੇਕਰ ਆਪਾਂ ਰੀਪਰ ਦੇ ਮਾਡਲ ਦੀ ਗੱਲ ਕਰੀਏ ਤਾਂ ਬਿਲਕੁਲ ਨਵਾਂ ਰੀਪਰ ਆ ਜੀ, ਦੋ ਹਜ਼ਾਰ ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ ਦਾ ਰੀਪਰ ਆ, ਰਾਜਾ ਦਾ ਰੀਪਰ ਆ ਜੀ। ਚੈੱਕ ਕਰ ਸਕਦੇ ਹੋ ਵੀਡੀਓ 'ਚ ਤੁਸੀਂ। ਇਹ ਰੀਪਰ ਖੜਾ ਜੀ ਪਿੰਡ ਚੁੰਗਾ ਕਲਾਂ, ਜ਼ਿਲ੍ਹਾ ਬਠਿੰ- ਬਠਿੰਡਾ ਵਿਖੇ ਖੜਾ ਗਾ ਇਹ ਰੀਪਰ। ਬਲੇਡ ਵਗੈਰਾ ਵੀ ਬਿਲਕੁਲ ਸਾਫ਼ ਆ, ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਪੰਜਾਹ ਪੈਸੇ ਤੋਂ ਉੱਤੇ ਟਾਇਰ ਪਏ ਹੈਗੇ, ਟਾਇਰ ਵੀ ਵਧੀਆ ਪਏ ਆ ਜੀ, ਪੂਰੀ ਕੰਡੀਸ਼ਨ ਦੇ ਕੰਪਨੀ ਦੇ ਟਾਇਰ ਨੇ। ਰੇਟ ਇਹਦਾ ਹੈਗਾ ਜੀ ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ Tractor ਆਪਣੇ ਕੋਲ ਹੈ Newholland ਛੱਤੀ ਤੀਹ, ਅਗਲਾ Tractor ਆ ਜੀ ਆਪਣੇ ਕੋਲੇ। ਪਹਿਲਾਂ ਮੋਬਾਈਲ ਨੰਬਰ ਦੀ ਗੱਲ ਕਰਦੇ ਹਾਂ ਆਪਾਂ, ਅਠੱਤਰ ਤਿੰਨ ਸੌ ਸਤੱਤਰ ਗਿਆਰਾਂ ਛੇ ਸੌ ਤਿਹੱਤਰ, ਅਠੱਤਰ ਤਿੰਨ ਸੌ ਸਤੱਤਰ ਗਿਆਰਾਂ ਛੇ ਸੌ ਤਿਹੱਤਰ ਬਾਈ ਦਾ ਮੋਬਾਈਲ ਨੰਬਰ ਆ। ਹੁਣ ਆਪਾਂ Tractor ਦੇ ਮਾਡਲ ਦੀ ਗੱਲ ਕਰਦੇ ਹਾਂ ਤਾਂ ਦੋ ਹਜ਼ਾਰ ਨੌ ਮਾਡਲ Tractor ਆ ਜੀ ਇਹ। ਰੰਗ ਪੇਂਟ ਦਾ ਪੂਰਾ ਸਾਫ਼ ਆ, ਫਾਈਬਰ ਦੀ ਹੁੱਡ, ਛਤਰੀ ਤੇ ਮੂਹਰੇ ਬੰਪਰ ਵਗੈਰਾ ਵੀ ਲੱਗਿਆ ਹੋਇਆ ਹੈਗਾ ਜੀ। ਸਾਰਾ Tractor ਰੰਗ ਪੇਂਟ ਦਾ ਪੂਰਾ ਸਾਫ਼ ਹੈਗਾ। ਪਚਵੰਜਾ ਐਚ ਪੀ ਆ, ਥ੍ਰੀ ਸਪੀਡ Tractor ਆ ਜੀ ਇਹ, ਸਾਈਡ ਗੇਅਰ ਆ, ਰੰਗ ਪੇਂਟ ਦਾ ਪੂਰਾ ਸਾਫ਼ ਆ, ਵਾਹੀ ਤੇ ਚੱਲਿਆ ਹੋਇਆ Tractor ਆ। ਪਹਿਲੇ ਨਾਮ ਦਾ Tractor ਹੈ ਜੀ ਇਹ, ਪਹਿਲੇ ਨਾਮ ਤੇ Tractor ਆ। ਹੁਣ ਆਪਾਂ ਟਾਇਰਾਂ ਦੀ ਗੱਲ ਕਰਦੇ ਆਂਗੇ, ਚਾਰੋਂ ਟਾਇਰ ਐਮ ਆਰ ਐਫ ਕੰਪਨੀ ਦੇ ਆ, ਪਚਾਸੀ ਤੋਂ ਨੱਬੇ ਪੈਸੇ Tractor ਦੇ ਟਾਇਰ ਪਏ ਹੈਗੇ। ਸਾਰਾ Tractor ਬਿਲਕੁਲ ਓਰੀਜਨਲ ਆ ਜੀ ਇਹ, ਵਾਹੀ ਤੇ ਚੱਲਿਆ ਹੋਇਆ Tractor ਆ। ਇੰਜਣ ਗੀਅਰ ਲਿਫਟ ਦੀ ਫੁੱਲ ਗਾਰੰਟੀ ਆ ਗਈ। ਏਰੀਆ ਹੈਗਾ ਜੀ ਬਾਈ ਦਾ ਬਾਘਾ ਪੁਰਾਣਾ Tractor ਖੜਾ ਜੀ ਇਹ ਬਾਘੇ ਪੁਰਾਣੇ। ਰੇਟ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਜਾਇਜ਼ ਹੀ ਰੱਖਿਆ ਬਾਈਆਂ ਨੇ, ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਜੀ, ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਧੰਨਵਾਦ ਜੀ।